ਮੇਰਾ ਨਾਂ ਜੀ ਬਸ਼ੀਰ ਅਲੀ। ਸਾਡਾ ਪਿੰਡ ਜਨਮ ਹੋਇਆ Mirpur Jatta, ਜ਼ਿਲ੍ਹਾ jalandhar, ਤਹਿਸੀਲ ਨਵਾਂਸ਼ਹਿਰ, ਡਾਕਖਾਨਾ jadla, ਪਿੰਡ ਮੀਰਪੁਰ, ਥਾਣਾ ਰਾਹੋਂ। ਲਾਗੇ ਲਾਗੇ matpur ਸਿੱਖਾਂ ਦਾ ਪਿੰਡ, ਲੱਦਣੀ ਸਿੱਖਾਂ ਦਾ ਪਿੰਡ, ਅਟਾਲ ਸਿੱਖਾਂ ਦਾ ਪਿੰਡ, ਬੀਰੋਵਾਲ ਸਿੱਖਾਂ ਦਾ ਪਿੰਡ, ਕਾਜ਼ਮਪੁਰ ਸਿੱਖਾਂ ਦਾ ਪਿੰਡ, ਦੌਲਤਪੁਰ ਸਿੱਖਾਂ ਦਾ ਪਿੰਡ, ਮਜਾਰਾ ਸਿੱਖਾਂ ਦਾ ਪਿੰਡ, ਮੁਜ਼ੱਫਰਪੁਰ ਸਿੱਖਾਂ ਦਾ ਪਿੰਡ, ਮਜੂਰ ਸਿੱਖਾਂ ਦਾ ਪਿੰਡ, rkasan ਸਿੱਖਾਂ ਦਾ ਪਿੰਡ। 35 ਪਿੰਡ ਬਣਦੇ ਆ ਜੀ। jalandhar ਜੀ ਰੋਪੜ ਆ ਗਿਆ, ਰੋਪੜ ਦੇ ਅੱਗੇ ਬੇਲਾ ਆ ਗਿਆ, ਮੱਕੋਵਾਲ, ਫੱਸੇ, ਫੱਸਿਆਂ ਦੇ ਅੱਗੇ ਆ ਗਿਆ ਮੋਹਨ ਮਾਜਰਾ, ਮੋਹਨ ਮਾਜਰੇ ਦੇ ਅੱਗੇ ਆ ਗਿਆ ਸੈਦਪੁਰ ਡੋਗਰਾਂ ਦਾ, ਅੱਗੇ ਆ ਗਿਆ ਰਾਮਪੁਰ, ਬਰਾਮਪੁਰਾ, ਦੋ ਪਿੰਡ ਇਹ ਆ ਗਏ। ਅੱਗੇ ਆ ਗਿਆ ਨੂਰਪੁਰ, ਨੂਰਪੁਰ ਦੇ ਅੱਗੇ ਆ ਗਿਆ ਸਿਕੰਦਰਪੁਰ, ਡੱਲਾਂ ਵਾਲਾ, ਫਿਰ ਨੂਰਪੁਰ ਆ ਗਿਆ, ਨੂਰਪੁਰ ਦੇ ਅੱਗੇ ਆ ਗਿਆ ਰਾਜੇਵਾਲ, ਰਾਜੇਵਾਲ ਦੇ ਅੱਗੇ ਆ ਗਿਆ ਰੰਗਣਾ ਦਾ ਰਾਜਾ, ਰੰਗਣਾ ਦੇ ਰਾਜੇਵਾਲ ਦੇ ਅੱਗੇ ਆ ਗਿਆ ਮੁਬਾਰਕਪੁਰ, ਮੁਬਾਰਕਪੁਰ ਦੇ ਅੱਗੇ ਆ ਗਿਆ ਘਮਾਣਾ, ਘਮਾਣੇ ਦੇ ਅੱਗੇ ਆ ਗਿਆ ਬਲੀਆ। ਇਹ ਜਾਣੀ ਦਰਿਆ ਦੇ ਕੰਢੇ ਕੰਢੇ ਇੱਥੇ ਆ ਕੇ ਜੱਟਾਂ ਦੇ ਪਿੰਡ। ਫਿਰ ਅੱਗੇ ਵੇਲੇ ਵੇਲੇ ਹੈਗੇ ਤੇ ਬਸ ਥੋੜ੍ਹੇ ਜਿਹੇ। ludhiana 20 ਮੀਲ ਦਾ ਰੋਪੜ ਤੋਂ।